ਆਪਣਾ 2.5 ਕਿਲੋਮੀਟਰ ਦਾ ਜਿਹੜਾ ਗੇੜਾ ਸੀ ਨਾ, ਜਾਣੀ 2.5 ਕਿਲੋਮੀਟਰ ਰਨਿੰਗ ਆਪਾਂ ਕੰਪਲੀਟ ਕਰ ਲਈ ਆ। ਫਿੱਟ ਪੰਜਾਬ ਦਾ ਮੈਂ ਨਾਰਾ ਲੈ ਕੇ ਚੱਲਾਂ ਵੀ ਹਰ ਇੱਕ ਇਨਸਾਨ
ਹਨਾ। ਤੇ ਉਹ ਵੇਸਣ ਪੂੜਾ ਬਣਾਇਆ ਵਾ ਜੀ, ਤੇ ਨਾਲ ਆਪਾਂ ਲਈ ਆ ਇੱਕ ਪਲੇਟ ਕੋਲੀ ਦੀ ਲਈ,
ਕਿਉਂਕਿ ਜੇ ਰਨਿੰਗ ਦੇ ਵਿੱਚ ਹੀ ਮੈਂ ਸਾਰਾ ਜ਼ੋਰ ਲਾਤਾ ਫਿਰ ਮੇਰੇ ਕੋਲੋਂ ਬਾਕਸਿੰਗ ਨਹੀਂ ਹੋਣੀ ਹੈਗੀ, ਮੈਂ ਥੱਕ ਜ਼ਿਆਦਾ ਜਾਣਾ। ਹੁਣ ਮੈਂ
ਹਾਫ ਗਾਜਰ ਲਈ ਆ, ਇੱਕ ਖੀਰਾ ਲਿਆ ਵਾ, ਇੱਕ ਹਰੀ ਮਿਰਚ ਆ। ਇਹ ਆਪਣਾ ਜਿਹੜਾ ਡਿਨਰ ਹੋਏਗਾ ਜੀ।
ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਅੱਜ ਆਪਣੇ ਬਲੌਗ ਦਾ ਹੈਗਾ ਵਾ 27ਵਾਂ ਦਿਨ ਤੇ ਅੱਜ ਦਾ ਦਿਨ ਹੈਗਾ ਵਾ ਸ਼ਨੀਵਾਰ ਤੇ ਜਿਹੜਾ ਟਾਈਮ ਆ ਉਹ ਹੋ ਗਿਆ 6:20 ਹੋ ਗਏ ਆ ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਆ। ਆਪਾਂ ਸਿੱਧਾ ਗਰਾਊਂਡ ਦੇ ਵਿੱਚ ਆ ਕੇ ਆਪਾਂ ਬਲੌਗ ਸ਼ੁਰੂ ਕੀਤਾ ਵਾ। ਤੇ ਜਿਹੜਾ ਅੱਜ ਦਾ ਆਪਣਾ workout ਹੈਗਾ ਜੀ, ਆਪਾਂ ਨਾ ਸਟ੍ਰੈਚਿੰਗ ਕਰ ਲਈ ਆ। ਅੱਜ ਸ਼ਨੀਵਾਰ ਤੁਹਾਨੂੰ ਪਤਾ ਆਪਣੇ 4-5 ਕਿਲੋਮੀਟਰ ਰਨਿੰਗ ਹੁੰਦੀ ਆ, ਪਰ ਅੱਜ ਕੋਚ ਸਾਹਿਬ ਕਹਿੰਦੇ ਵੀ ਯਾਰ ਤੁਸੀਂ ਨਾ ਇਹ 7.5-8 ਕਿਲੋਮੀਟਰ ਰਨਿੰਗ ਲਾਓ ਅੱਜ, ਹੈ ਨਾ। ਵੀ ਆਪਾਂ ਕਿਹਾ ਵੀ ਕੋਚ ਸਾਹਿਬ ਨਹੀਂ, ਮਤਲਬ 7.5-8 ਕਿਲੋਮੀਟਰ ਨਹੀਂ ਲਾਉਣੀ ਹੈਗੀ, ਅਸੀਂ ਸਿਰਫ ਲਾਵਾਂਗੇ ਇਹ 5 ਕਿਲੋਮੀਟਰ ਹੀ ਲਾਵਾਂਗੇ, ਕਿਉਂਕਿ 2.5 ਕਿਲੋਮੀਟਰ ਦਾ ਇੱਕ ਗੇੜਾ ਬਣਦਾ ਵਾ। ਕੋਚ ਸਾਹਿਬ ਕਹਿੰਦੇ ਵੀ ਤੁਸੀਂ 3 ਗੇੜੇ ਲਾ ਕੇ ਆਓ, ਘੱਟ ਨਹੀਂ ਲਾਣੇ, ਚਾਹੇ ਇਹ ਤੋਂ ਵੱਧ ਲਾ ਲਓ। ਮੈਂ ਕਿਹਾ ਕੋਚ ਸਾਹਿਬ ਨਹੀਂ ਵੀ ਆਪਾਂ ਤਾਂ ਸਿਰਫ 2 ਗੇੜੇ ਲਾਣੇ ਆ 5 ਕਿਲੋਮੀਟਰ, ਉਹ ਵੀ ਆਰਾਮ ਨਾਲ, ਕੋਈ ਜਲਦਬਾਜ਼ੀ ਨਹੀਂ ਕਰਨੀ ਹੈਗੀ। ਕਿਉਂਕਿ ਯਾਰ ਕੱਲ੍ਹ ਵੀ ਫਾਈਟਾਂ ਦੇ ਵਿੱਚ ਜ਼ੋਰ ਲੱਗਾ workout ਦੇ ਵਿੱਚ, ਹੈ ਨਾ। ਅਤੇ ਇੱਕ ਲਾਈਟ ਨੇ ਬਹੁਤ ਜ਼ਿਆਦਾ ਦੁਖੀ ਕੀਤਾ। ਸਵੇਰੇ ਮੈਂ ਰਾਤ 2 ਵਜੇ ਸੁੱਤਾ ਕਿਉਂਕਿ ਲਾਈਟ ਨਹੀਂ ਸੀ ਆਉਂਦੀ, ਸੀ ਚੱਲ ਜਾਂਦੀ ਸੀ, ਆਉਂਦੀ ਸੀ ਚੱਲ ਜਾਂਦੀ ਸੀ। ਅਤੇ ਉੱਪਰੋਂ ਮੀਂਹ ਵੀ ਬਹੁਤ ਜ਼ਿਆਦਾ ਪੈਣ ਲੱਗ ਗਿਆ ਸੀ, ਜਿਹਦੇ ਕਰਕੇ ਲਾਈਟ ਹੋਰ ਖਰਾਬ ਕਰਨ ਲੱਗ ਗਈ ਅਤੇ ਉਹਦੇ ਕਰਕੇ ਮਤਲਬ ਰੈਸਟ ਨਹੀਂ ਹੋਈ ਹੈਗੀ ਚੰਗੀ ਤਰ੍ਹਾਂ body ਨੂੰ, ਹੈ ਨਾ। ਅਤੇ body ਇੱਕ ਤਾਂ ਥਕਾਵਟ ਮਹਿਸੂਸ ਕਰਦੀ ਪਈ ਆ ਬਹੁਤ ਜ਼ਿਆਦਾ ਅਤੇ ਇੱਕ ਨੀਂਦ ਆਈ ਜਾਂਦੀ। ਤੁਸੀਂ ਦੇਖਦੇ ਹੋ ਮੇਰੀ ਅੱਖਾਂ ਨਾਲ ਜਿਵੇਂ ਨੀਂਦ ਨਾਲ ਭਰੀਆਂ ਪਈਆਂ, ਦਿਲ ਕਰਦਾ ਵੀ ਬਸ ਸੋ ਜਾ। ਸੋ ਹੁਣ workout ਕਰਨਾ ਵੀ ਜ਼ਰੂਰੀ ਆ। ਆਪਾਂ 2, 5, 5 ਕੁ ਕਿਲੋਮੀਟਰ ਰਨਿੰਗ ਲਾਵਾਂਗੇ ਬਸ, ਅਤੇ 5 ਕਿਲੋਮੀਟਰ ਰਨਿੰਗ ਲਾ ਕੇ ਫਿਰ ਆਪਾਂ ਜਾਵਾਂਗੇ ਬਾਕਸਿੰਗ ਰਿੰਗ ਦੇ ਕੋਲ। ਉੱਥੇ ਆਪਾਂ ਪੰਚਿੰਗ ਬੈਗ ਜਾਂ ਫਿਰ ਪੈਡ ਕਰਾਂਗੇ ਅਤੇ ਫਿਰ ਉਸ ਤੋਂ ਬਾਅਦ ਸ਼ੈਡੋ ਸ਼ੂਡੋ ਬਾਕਸਿੰਗ ਕਰਾਂਗੇ, ਫਿਰ ਕੂਲ ਡਾਊਨ ਕਰਾਂਗੇ। ਕਿਉਂਕਿ ਅੱਜ ਕੰਮ ਬਹੁਤ ਜ਼ਿਆਦਾ ਪਏ ਆ ਮੇਰੇ ਕਰਨ ਵਾਲੇ। ਸੈਲਡ ਸੁਲਡ ਖਤਮ ਹੋਇਆ ਪਿਆ ਵਾ, ਸੈਲਡ ਵਗੈਰਾ ਲੈ ਕੇ ਆਉਣਾ ਵਾ, ਫਰੂਟ ਲੈ ਕੇ ਆਉਣਾ ਵਾ, ਹੋਰ ਵੀ ਬਹੁਤ ਸਾਰਾ ਕੁਛ ਆ ਸਮਾਨ, ਜਿਹੜੇ ਘਰ ਦੇ ਕੰਮ ਨੇ ਛੋਟੇ ਛੋਟੇ ਆਪਣੇ ਅਤੇ ਆਪਣੇ ਪਰਸਨਲ ਕੰਮ ਵੀ ਨੇ ਵੀ ਉਹ ਸਾਰੇ ਮੈਂ ਕਰਨੇ ਨੇ। ਸੋ ਬਲੋਗ ਦੇ ਨਾਲ ਬਣੇ ਰਹੋ ਜੀ। ਆਪਾਂ ਹੁਣ ਰਨਿੰਗ ਸ਼ੁਰੂ ਕਰਨ ਲੱਗਿਆ। ਜਦੋਂ 2.5 ਕਿਲੋਮੀਟਰ ਦਾ ਇੱਕ ਗੇੜਾ ਹੋ ਗਿਆ, ਆਪਾਂ ਫਿਰ ਥੋੜ੍ਹਾ ਜਿਹਾ ਬਲੋਗ ਦੇ ਵਿੱਚ ਆਪਾਂ ਲਾਈਵ ਹੋਵਾਂਗੇ। ਫਿਰ ਉਸ ਤੋਂ ਬਾਅਦ ਜਦੋਂ 5 ਕਿਲੋਮੀਟਰ ਰਨਿੰਗ ਹੋ ਗਈ ਉਦੋਂ ਆਪਾਂ ਆਵਾਂਗੇ ਅਤੇ ਬਾਕੀ ਜੋ ਵੀ ਅਪਡੇਟ ਹੁੰਦੀ ਰਹੂਗੀ ਜੀ ਮੈਂ ਤੁਹਾਨੂੰ ਬਲੋਗ ਦੇ ਵਿੱਚ ਦਿੰਦਾ ਰਹਾਂਗਾ। ਸੋ ਬਲੋਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ 2.5 ਕਿਲੋਮੀਟਰ ਦਾ ਜਿਹੜਾ ਗੇੜਾ ਸੀ ਨਾ, ਜਾਣੀ 2.5 ਕਿਲੋਮੀਟਰ ਰਨਿੰਗ ਆਪਾਂ ਕੰਪਲੀਟ ਕਰ ਲਈ ਆ ਤੇ ਬਸ ਹੋਈ ਪਈ ਆ। ਮੈਂ ਯਾਰ ਜ਼ਿਆਦਾ ਜ਼ੋਰ ਵੀ ਨਹੀਂ ਲਾਇਆ, ਖਿੱਚ ਕੇ ਵੀ ਨਹੀਂ ਲਾਈ ਹੈਗੀ, ਆਰਾਮ ਨਾਲ ਹੀ ਲਾਇਆ ਵਾ, ਪਰ ਫਿਰ ਵੀ ਬਸ ਹੋ ਗਈ ਕਿਉਂਕਿ ਯਾਰ ਸਰੀਰ ਬਹੁਤ ਜ਼ਿਆਦਾ ਪੈਨ ਕਰਦਾ ਪਿਆ, body ਨੂੰ ਮਤਲਬ ਸੈੱਟ ਰੱਖਣਾ ਬਹੁਤ ਔਖਾ ਯਾਰ। ਇੱਕ ਤਾਂ ਬੰਦਾ ਨੀਂਦਰਾ ਹੋਵੇ, ਉਹ ਤੋਂ ਜ਼ੋਰ ਲੱਗਾ ਹੋਵੇ, body ਥਕਾਵਟ ਮਹਿਸੂਸ ਕਰਦੀ ਹੋਵੇ। ਸੋ ਬਸ ਹੋ ਗਈ ਹੁਣ 2.5 ਕਿਲੋਮੀਟਰ ਆਪਣਾ 2.5 ਕਿਲੋਮੀਟਰ ਦੀ ਰਨਿੰਗ ਆਪਾਂ ਤੈਅ ਕਰ ਲਈ ਆ। ਹੁਣ ਆਪਾਂ ਮਿਲਾਂਗੇ ਜਦੋਂ ਮੇਰੀ 5 ਕਿਲੋਮੀਟਰ ਦੀ ਰਨਿੰਗ ਹੋ ਗਈ।
ਸੋ ਹਾਂਜੀ ਦੋਸਤੋ, ਆਪਣੀ ਜਿਹੜੀ 5 ਕਿਲੋਮੀਟਰ ਰਨਿੰਗ ਆ ਉਹ ਕੰਪਲੀਟ ਹੋ ਗਈ ਆ। ਆਪਾਂ 6 ਵੱਜ ਕੇ ਨਾ 31 ਕੁ ਮਿੰਟ ਤੇ ਰਨਿੰਗ ਸ਼ੁਰੂ ਕੀਤੀ ਸੀਗੀ, 6:31 ਤੇ, ਤੇ 7 ਵੱਜ ਕੇ 2 ਮਿੰਟ ਹੋਏ ਆ ਹਜੇ। ਤੇ ਆਪਾਂ ਜਾਣੀ ਕਿ 32-33 ਮਿੰਟ ਦੇ ਵਿੱਚ ਆਪਾਂ 5 ਕਿਲੋਮੀਟਰ ਰਨਿੰਗ ਆ ਜਿਹੜੀ ਆਪਾਂ ਉਹ ਕੰਪਲੀਟ ਕਰ ਲਈ ਆ। ਤੇ ਤਿੰਨ ਗੇੜੇ ਕਿਹਾ ਸੀ ਕੋਚ ਸਾਹਿਬ ਨੇ ਲਾਉਣ ਨੂੰ, ਮੈਂ ਪਰ ਦੋ ਹੀ ਲਾਏ ਆ। ਹੁਣ ਮੈਂ ਕਰੂੰਗਾ ਬਾਕਸਿੰਗ workout, ਫਿਰ ਉਸ ਤੋਂ ਬਾਅਦ ਮੈਂ ਫੇਰ ਕਰੂੰਗਾ 20-25 ਮਿੰਟ ਹੋਰ ਮੈਂ ਐਕਸਟਰਾ ਬਾਅਦ ਚੋਂ ਲਾਊਂਗਾ ਰਨਿੰਗ ਦਾ। ਤੇ ਕਿਉਂਕਿ ਜੇ ਰਨਿੰਗ ਦੇ ਵਿੱਚ ਹੀ ਮੈਂ ਸਾਰਾ ਜ਼ੋਰ ਲਾਤਾ, ਫਿਰ ਮੇਰੇ ਕੋਲੋਂ ਬਾਕਸਿੰਗ ਹੀ ਨਹੀਂ ਹੋਣੀ ਹੈਗੀ, ਮੈਂ ਥੱਕ ਜ਼ਿਆਦਾ ਜਾਣਾ। ਹੁਣ ਮੈਂ ਬੈਕ ਰਨਿੰਗ ਕਰਦਾ ਪਿਆ ਵਾਂ, ਅੱਧਾ ਕਿਲੋਮੀਟਰ ਕਰਾਂਗਾ, ਕਿਉਂਕਿ ਬੈਕ ਰਨਿੰਗ ਕਰਨੀ ਬਹੁਤ ਜ਼ਰੂਰੀ ਆ। ਜਦੋਂ ਤੁਸੀਂ ਮਤਲਬ ਵੀ ਫਰੰਟ ਤੁਸੀਂ ਉਹ ਕਰਦੇ ਹੋ ਨਾ, ਫਰੰਟ ਮਤਲਬ ਵੀ ਤੁਸੀਂ ਫੋਰਵਰਡ ਰਨਿੰਗ ਤੁਸੀਂ ਲਾਉਂਦੇ ਹੋ, ਤਾਂ ਉਹਦੇ ਨਾਲ ਕੀ ਫੋਰਵਰਡ ਤਾਂ ਤੁਹਾਡਾ muscle ਆ ਜਿਹੜਾ ਉਹ ਗਰੋ ਹੁੰਦਾ ਹੀ ਹੁੰਦਾ, ਲੇਕਿਨ ਜਦੋਂ ਤੁਸੀਂ ਬੈਕ ਰਨਿੰਗ ਕਰਦੇ ਹੋ ਉਹਦੇ ਨਾਲ ਤੁਹਾਡਾ ਬੈਕ muscle ਗਰੋ ਹੋਣਾ ਵੀ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਆਪਾਂ ਨੂੰ ਬੈਕ ਰਨਿੰਗ ਲਾਉਂਦਾ ਪਿਆ ਮੈਂ, ਇਹ ਲਾ ਕੇ ਫਿਰ ਇਸ ਤੋਂ ਬਾਅਦ ਆਪਾਂ ਜਾਵਾਂਗੇ ਬਾਕਸਿੰਗ ਰਿੰਗ ਤੇ, ਪੰਚਿੰਗ ਬੈਗ ਪੈਡ ਕਰਕੇ ਫਿਰ ਆਪਾਂ ਕਰਾਂਗੇ ਉਸ ਤੋਂ ਬਾਅਦ ਰਨਿੰਗ। ਫਿਰ ਜਿਹੜਾ ਕੋਚ ਸਾਹਿਬ ਕਹਿੰਦੇ ਸੀ ਤੁਹਾਡਾ ਅੱਧਾ ਗੇੜਾ ਰਹਿ ਗਿਆ, ਫਿਰ ਉਹ ਕੰਪਲੀਟ ਕਰਾਂਗੇ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਹੁਣ ਆਪਾਂ ਨਾ ਪੰਚਿੰਗ ਪੈਡ ਕਰਕੇ ਆਪਾਂ ਹਟ ਗਏ ਆ, ਬੈਂਡਜਾਂ ਬੁੰਡਜਾਂ ਆਪਾਂ ਉਤਾਰਤੀਆਂ ਤੇ ਬਸ ਹੋ ਗਈ ਆ। ਆਪਾਂ ਨਾ 5 ਕਿਲੋਮੀਟਰ ਰਨਿੰਗ ਲਾਈ ਤੇ 5 ਕਿਲੋਮੀਟਰ ਰਨਿੰਗ ਲਾ ਕੇ ਫਿਰ ਆਪਾਂ ਮੇਰੇ ਖਿਆਲ 6-7 ਰਾਊਂਡ ਮੈਂ ਪੰਚਿੰਗ ਪੈਡ ਕਰ ਗਿਆ, ਪੰਚਿੰਗ ਪੈਡ ਕਰ ਲਏ। ਹੁਣ ਮੈਂ ਕਰ ਰਿਹਾ ਥੋੜ੍ਹਾ ਜਿਹਾ ਕਾਰਡੀਓ ਕਰਾਂਗਾ, ਥੋੜ੍ਹਾ ਜਿਹਾ ਕਾਰਡੀਓ ਕਰਕੇ ਫਿਰ ਉਸ ਤੋਂ ਬਾਅਦ ਮੈਂ ਆਪਣਾ ਜਿਹੜਾ workout ਆ ਹੋਰ ਮੈਂ ਦੇਖਦਾ 30-35 ਮਿੰਟ ਨਾ ਤੇ ਕ੍ਰੋਸਫਿਟ ਦੇ ਉੱਤੇ ਮੈਂ ਕਾਰਡੀਓ ਕਰਨਾ, 20 ਮਿੰਟ ਲਾਊਂਗਾ ਬਸ, ਸਿਰਫ ਕਾਰਡੀਓ ਦਾ 20 ਮਿੰਟ ਲਾਊਂਗਾ ਤੇ ਇਹ ਬਸ ਇੰਨਾ ਕੁ workout ਕਰਨਾ ਵਾ, ਬਸ ਹੋ ਗਈ ਆ। ਤੇ ਅੱਜ ਸ਼ਨੀਵਾਰ ਆ, ਜ਼ੋਰ ਬਹੁਤ ਵਧੀਆ ਲੱਗਦਾ ਪਿਆ ਵਾ ਤੇ body ਪਤਾ ਕੀ ਆ, ਸਟਾਰਟਿੰਗ ਦੇ ਵਿੱਚ body ਚੱਲਦੀ ਨਹੀਂ ਹੈਗੀ, ਪਰ ਜਦੋਂ body ਗਰਮ ਹੋ ਜਾਂਦੀ ਨਾ ਫਿਰ ਬਹੁਤ ਸੋਹਣੀ ਚੱਲਦੀ ਆ। ਹੁਣ ਰੁਕਣ ਨੂੰ ਦਿਲ ਨਹੀਂ ਕਰਦਾ ਪਿਆ, ਦਿਲ ਕਰਦਾ ਵੀ ਕਰੀ ਜਾਵਾਂ workout ਕਰੀ ਜਾਵਾਂ। ਸੋ ਦੋਸਤੋ ਬਲੌਗ ਦੇ ਨਾਲ ਬਣੇ ਰਹੋ। ਮੈਂ ਨਾ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਦੇਖੋ ਉਹੀ ਚੀਜ਼ਾਂ ਦਿਖਾਉਂਦਾ ਵਾਂ, ਮਤਲਬ ਜਿਹੜੀਆਂ ਤੁਹਾਡੇ ਕੰਮ ਆਉਣਗੀਆਂ, ਕਿਉਂਕਿ ਮੈਂ ਤੁਹਾਨੂੰ ਇੱਕ ਤਾਂ workout ਦੱਸਦਾ ਵੀ ਤੁਸੀਂ workout ਕੀ ਕਰਨਾ ਵਾ ਹੈ ਨਾ, ਤੇ ਇੱਕ ਮੈਂ ਤੁਹਾਨੂੰ ਦੱਸਦਾ ਵਾਂ ਵੀ ਤੁਸੀਂ ਮਤਲਬ ਵੀ diet ਕੀ ਖਾ ਸਕਦੇ ਹੋ। ਕਿਉਂਕਿ ਯਾਰ ਮੇਰਾ ਇੱਕ ਸੁਪਨਾ ਵਾ ਵੀ ਮੈਂ ਇੱਕ ਮਿਸ਼ਨ ਲੈ ਕੇ ਚੱਲਿਆ ਵਾਂ ਜਿਹਨੂੰ ਕਹਿੰਦੇ ਆਪਾਂ ਫਿੱਟ ਪੰਜਾਬ। ਮੈਂ ਪੰਜਾਬ ਨੂੰ ਪੂਰੇ ਨੂੰ ਫਿੱਟ ਕਰਨਾ ਚਾਹੁੰਦਾ ਵੀ ਕਹਿੰਦੇ ਸਾਡਾ ਜਿਹੜਾ ਪੰਜਾਬ ਆ ਨਸ਼ਿਆਂ 'ਚ ਵੜ ਗਿਆ ਜੀ, ਐਂ ਹੋ ਗਿਆ, ਫਲਾਣਾ ਹੋ ਗਿਆ। ਮੈਂ ਕਹਿੰਦਾ ਪੰਜਾਬ ਦੇ ਅੰਦਰ ਜਿਹੜਾ ਟੈਲੈਂਟ ਆ ਨਾ, ਬਹੁਤ ਜ਼ਿਆਦਾ ਟੈਲੈਂਟ ਆ। ਮੈਂ ਚਾਹੁੰਦਾ ਕਿ ਫਿੱਟ ਪੰਜਾਬ ਦਾ ਮੈਂ ਨਾਅਰਾ ਲੈ ਕੇ ਚੱਲਾਂ ਵੀ ਹਰ ਇੱਕ ਇਨਸਾਨ ਮਤਲਬ ਵੀ ਫਿੱਟ ਹੋਵੇ। ਸੋ ਦੋਸਤੋ, ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸਿਹਤਮੰਦ ਰਹਿਣਾ ਚਾਹੁੰਦੇ ਹੋ, ਫਿੱਟ ਰਹਿਣਾ ਚਾਹੁੰਦੇ ਹੋ ਨਾ, ਤਾਂ ਪਲੀਜ਼ ਮੇਰੇ ਬਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਪਿਆਰ ਜ਼ਰੂਰ ਦਿਓ ਜੀ। ਸੋ ਦੋਸਤੋ, ਹੁਣ ਆਪਾਂ ਲੱਗੇ ਹਾਂ workout ਥੋੜ੍ਹਾ ਜਿਹਾ ਕਾਰਡੀਓ ਕਰਨ, ਹੈ ਨਾ, exercise ਕਰਾਂਗੇ। ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਉਹਦੇ 'ਤੇ ਕਰੋਸਫਿਟ ਦੇ ਉੱਤੇ 20 ਮਿੰਟ ਕਾਰਡੀਓ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਨਾ ਅੱਜ ਦਾ ਸਵੇਰ ਦਾ workout ਆ ਜਿਹੜਾ ਉਹ ਆਪਾਂ ਖਤਮ ਕਰਤਾ। ਮੈਂ ਸਗੋਂ 20 ਮਿੰਟ ਨਾ ਮੈਂ ਕਾਰਡੀਓ ਕਰਨਾ ਸੀ ਲਾਸਟ ਦੇ ਵਿੱਚ, ਬਟ ਮੈਂ ਨਾ ਥੋੜ੍ਹਾ ਜੰਪਿੰਗ exercise ਕਰ ਲਈ ਆ। ਮੈਂ ਜੰਪਿੰਗ exercise ਮੈਂ 15 ਕੁ ਮਿੰਟ ਜੰਪਿੰਗ exercise ਕੀਤੀ ਅਤੇ ਉਹਦੇ ਵਿੱਚ ਨਾ ਮੇਰਾ ਲੱਤਾਂ ਦਾ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਸਵੇਰੇ ਵਾਰਮ ਅਪ ਕਰਕੇ 5 ਕਿਲੋਮੀਟਰ ਮੈਂ ਰਨਿੰਗ ਲਾਈ, ਫਿਰ ਉਸ ਤੋਂ ਬਾਅਦ 6-7 ਰਾਊਂਡ ਮੈਂ ਪੰਚਿੰਗ ਪੈਡ ਕੀਤੇ ਅਤੇ ਉਸ ਤੋਂ ਬਾਅਦ ਫਿਰ ਮੈਂ 15 ਕੁ ਮਿੰਟ ਮੇਰੇ ਖਿਆਲ 'ਚ ਹਾਂ ਮੈਂ ਉਹ ਕੀਤਾ, ਜੰਪਿੰਗ exercise ਕੀਤੀਆਂ। ਅਤੇ ਹੁਣ ਇਹ ਵੀ body ਜਮੀ ਥੱਕ ਗਈ ਹੈ, ਸਰੀਰ ਜਮੀ ਰੈਸਟ ਮੰਗਦਾ ਪਿਆ। ਸੋ ਫਿਰ ਮੈਂ ਸੋਚਿਆ ਵੀ ਯਾਰ ਹੁਣ ਮੈਂ workout ਨਹੀਂ ਕਰਨਾ, ਸ਼ਾਮੀ ਦੇਖਦਾ ਜੇ body ਨੇ ਅਲਾਓ ਕੀਤਾ ਨਾ ਸ਼ਾਮੀ ਕਰਾਂਗਾ, ਕਿਉਂਕਿ ਅੱਜ ਮੇਰੇ ਘਰ ਦੇ ਕੰਮ ਵੀ ਬਹੁਤ ਜ਼ਿਆਦਾ ਪਏ ਆ, ਜਿਵੇਂ ਫਰੂਟ ਆਪਣਾ ਖਤਮ ਹੋਇਆ ਪਿਆ, ਸੈਲਡ ਆਪਣਾ ਖਤਮ ਹੋਇਆ ਪਿਆ ਵਾ, ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਵੀ ਸਾਰਾ ਦਿਨ ਭੱਜ ਦੌੜ ਲੱਗੀ ਰਹਿਣੀ ਆ ਅਤੇ ਕੰਮ ਕੋਈ ਮਤਲਬ ਵੀ ਫਿਰ ਰਹਿ ਜਾਣਾ, ਉਹ ਕੰਮ ਵੀ ਜ਼ਰੂਰੀ ਆ, ਉਹ ਕੰਮ ਹੁਣ ਆਪਾਂ ਕਰਾਂਗੇ। ਸੋ ਅਤੇ ਬਾਕੀ ਜਿਹੜਾ workout ਆ ਉਹ ਦੇਖਾਂਗੇ ਸ਼ਾਮੀ ਆਪਾਂ ਕਰਾਂਗੇ। ਸੋ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਅਤੇ ਹੁਣ ਆਪਾਂ ਚੱਲਦੇ ਹਾਂ ਘਰੇ। ਘਰੇ ਜਾ ਕੇ ਦੇਖਦੇ ਆਪਾਂ ਬਲੈਕ ਟੀ ਜਾਂ ਫਿਰ ਗ੍ਰੀਨ ਕੌਫੀ ਪੀਵਾਂਗੇ ਅਤੇ ਉਸ ਤੋਂ ਬਾਅਦ ਕਰਾਂਗੇ ਘੰਟਾ ਕੁ ਰੈਸਟ, ਫਿਰ ਜਿਹੜੇ ਘਰ ਦੇ ਕੰਮ ਨੇ ਛੋਟੇ ਮੋਟੇ ਉਹ ਕਰਾਂਗੇ। ਫਿਰ ਉਸ ਤੋਂ ਬਾਅਦ ਸ਼ਾਮ ਨੂੰ ਦੇਖਦੇ ਹਾਂ ਰੈਸਟ ਕਰਕੇ, ਜੇ body ਨੇ ਅਲਾਓ ਕੀਤਾ ਤਾਂ workout ਕਰਾਂਗੇ, ਜੇ workout ਕੀਤਾ ਤਾਂ ਉਹ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿਖਾਵਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ ਅਤੇ ਹੁਣ ਆਪਾਂ diet ਵੱਲ ਧਿਆਨ ਦੇਣਾ ਵਾ। ਸੋ ਹਾਂਜੀ ਦੋਸਤੋ, ਦੁਪਹਿਰ ਦੇ 3 ਵੱਜ ਗਏ ਆ ਜੀ ਅਤੇ ਆਪਣੇ ਲੰਚ ਦਾ ਵੀ ਟਾਈਮ ਹੋ ਗਿਆ ਜੀ ਅਤੇ ਆਪਾਂ ਹੁਣ ਲੰਚ ਕਰਨ ਲੱਗਿਆ। ਲੰਚ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਥੋੜ੍ਹਾ ਜਿਹਾ ਕੁਛ ਚੇਂਜ ਕੀਤਾ ਵਾ, ਤੁਸੀਂ ਦੇਖ ਸਕਦੇ ਹੋ ਪਿੱਛੇ ਆਪਣਾ ਲੰਚ ਰੈਡੀ ਪਿਆ ਵਾ। ਆਪਾਂ ਅੱਜ ਬਣਾਇਆ ਵਾ ਵੇਸਣ ਪੂੜਾ ਬਣਾਇਆ ਵਾ, ਪਰ ਵੇਸਣ ਪੂੜੇ ਦੇ ਵਿੱਚ ਆਪਾਂ ਕੀ ਕੁਛ ਪਾਇਆ ਵਾ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਵਾ ਜੀ। ਸੋ ਆਹ ਜਿਹੜਾ ਆਪਣਾ ਵੇਸਣ ਪੂੜਾ ਬਣਾਇਆ ਜੀ ਆਪਾਂ, ਵੇਸਣ ਪੂੜੇ ਦੇ ਵਿੱਚ ਆਪਾਂ ਨਾ ਪਿਆਜ਼ ਪਾਇਆ ਵਾ ਅਤੇ ਉਬਲੇ ਹੋਏ ਆਂਡੇ ਨਾ ਆਪਾਂ ਉਹਨਾਂ ਨੂੰ ਛਿੱਲ ਕੇ ਉਹਦਾ ਯੈਲੋ ਪਾਰਟ ਕੱਢ ਕੇ ਆਪਾਂ ਉਹਨਾਂ ਨੂੰ ਬਰੀਕ ਬਰੀਕ ਚੀਰ ਲਿਆ ਅਤੇ ਸ਼ਿਮਲਾ ਮਿਰਚ ਬਰੀਕ ਬਰੀਕ ਚੀਰ ਲਈ, ਪਿਆਜ਼ ਚੀਰ ਲਿਆ ਅਤੇ ਆਪਾਂ ਜਿਹੜੇ ਆਂਡੇ ਸੀ ਇਹਦੇ ਵਿੱਚ ਮਿਕਸ ਕਰ ਲਏ ਆਪਾਂ, ਹੈ ਨਾ, ਅਤੇ ਉਹ ਵੇਸਣ ਪੂੜਾ ਬਣਾਇਆ ਵਾ ਜੀ। ਅਤੇ ਨਾਲ ਆਪਾਂ ਲਈ ਆ ਇੱਕ ਛੋਟੀ ਕੌਲੀ ਦਹੀਂ ਦੀ ਅਤੇ ਨਾਲ ਆਪਾਂ ਸੈਲਡ ਲਿਆ ਵਾ। ਤੁਸੀਂ ਇਹ ਦੇਖ ਸਕਦੇ ਹੋ ਜੀ ਆਪਣਾ ਜਿਹੜਾ ਲੰਚ ਆ ਇਹ ਹੈ ਜੀ।
ਸੋ ਜਿਹੜਾ ਆਪਣਾ ਲੰਚ ਹੈਗਾ ਜੀ, ਆਪਾਂ ਇੱਕ ਵੇਸਣ ਪੂੜਾ ਬਣਾਇਆ ਵਾ ਇੱਕ, ਹੈ ਨਾ, ਤੁਸੀਂ ਦੇਖ ਸਕਦੇ ਹੋ ਵੇਸਣ ਪੂੜੇ ਦੇ ਵਿੱਚ ਜਿਹੜਾ ਕੁਛ ਆਪਾਂ ਬਣਾਇਆ ਵਾ ਇਹਦੇ ਵਿੱਚ, ਮਤਲਬ ਵੇਸਣ ਦੇ ਵਿੱਚ ਨਾ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਚੀਰੀ ਹੈ, ਇਹਦੇ ਵਿੱਚ ਪਿਆਜ਼ ਚੀਰਿਆ ਵਾ ਅਤੇ ਹਰੀ ਮਿਰਚ ਪਾਈ ਆ ਅਤੇ ਇਹਦੇ ਵਿੱਚ ਨਾ ਫਿਰ ਆਪਾਂ ਮਤਲਬ ਵੀ ਆਂਡੇ ਉਬਾਲ ਕੇ ਆਪਾਂ ਉਹਨਾਂ ਨੂੰ ਬਰੀਕ ਬਰੀਕ ਕੱਟ ਕੇ ਉਹ ਇਹਦੇ 'ਚ ਹੀ ਆਪਾਂ ਮਿਕਸ ਕਰ ਲਏ ਅਤੇ ਹਲਦੀ ਪਾਈ ਆ ਹਲਕੀ ਜਿਹੀ, ਨਮਕ ਪਾਇਆ ਵਾ ਇਹਦੇ 'ਚ ਅਤੇ ਨਾਲ ਹੀ ਇਹਦੇ ਵਿੱਚ ਆਪਾਂ ਕਾਲੀ ਮਿਰਚ ਪਾਈ ਆ, ਤੁਸੀਂ ਦੇਖ ਸਕਦੇ ਹੋ ਜੀ। ਸੋ ਇਹ ਜਿਹੜਾ ਆਪਣਾ ਅੱਜ ਦਾ ਲੰਚ ਆ ਜੀ, ਇਹ ਆਪਾਂ ਲੰਚ ਆਪਾਂ ਇਹ ਚੇਂਜ ਕੀਤਾ ਵਾ ਆਪਾਂ। ਅਤੇ ਨਾਲ ਆਪਾਂ ਲਈ ਆ ਇੱਕ ਪਲੇਟ ਸਲਾਦ ਦੀ ਹੈ ਜੀ। ਸਲਾਦ ਦੇ ਵਿੱਚ ਇੱਕ ਆਪਾਂ ਛੋਟੀ ਜਿਹੀ ਕੈਰਟ ਲਈ ਆ ਅਤੇ ਨਾਲ ਸਲਾਦ ਦੇ ਵਿੱਚ ਆਪਾਂ ਇੱਕ ਛੋਟੀ ਜਿਹੀ ਕੈਰਟ ਲਈ ਹੈ ਜੀ ਅਤੇ ਨਾਲ ਆਪਾਂ ਲਿਆ ਵਾ ਤੇ ਖੀਰਾ ਇੱਕ ਜੀ, ਤੇ ਨਾਲ ਜੀ ਆਪਾਂ ਇੱਕ ਕੌਲੀ ਆਪਾਂ ਦਹੀਂ ਦੀ ਲਈ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਾਂ ਇਹ ਦਹੀਂ ਲਿਆ ਜੀ, ਇਹ ਲੋ fat ਮਿਲਕ ਤੋਂ ਆਪਾਂ ਆਪ ਤਿਆਰ ਕੀਤਾ ਹੋਇਆ ਦਹੀਂ ਆ, ਬਹੁਤ ਘੱਟ ਇਹਦੇ ਵਿੱਚ fat ਆ। ਤੇ ਨਾਲ ਆਪਾਂ ਦਹੀਂ ਲਿਆ ਤੇ ਨਾਲ ਆਪਾਂ ਵੇਸਣ ਚਿੱਲਾ ਜਿਹੜਾ ਪਤਾ। ਸੋ ਦੋਸਤੋ, ਇਹ ਆਪਣਾ ਅੱਜ ਦਾ ਲੰਚ ਹੋਏਗਾ ਜੀ। ਤੇ ਹੁਣ ਲੰਚ ਤੋਂ ਬਾਅਦ ਆਪਾਂ ਪੀਵਾਂਗੇ ਨਾਲ ਗ੍ਰੀਨ ਕੌਫੀ। ਨਾਲ ਆਪਾਂ ਜਦੋਂ ਲੰਚ ਆਪਣਾ ਹੋ ਜਾਏਗਾ, ਇਸ ਤੋਂ ਬਾਅਦ ਆਪਾਂ ਪੀਵਾਂਗੇ ਗ੍ਰੀਨ ਕੌਫੀ। ਫਿਰ ਉਸ ਤੋਂ ਬਾਅਦ ਆਪਾਂ ਘੰਟਾ 2 ਘੰਟੇ ਕਰਾਂਗੇ ਰੈਸਟ। ਫਿਰ ਜਾਂ ਸ਼ਾਮ ਨੂੰ ਜਿਹੜੀ 6-7 ਵਜੇ ਆਪਣੀ ਜਿਹੜੀ ਅਗਲੀ ਮੀਲ ਹੋਊਗੀ ਉਹ ਲਵਾਂਗੇ। ਇਹ ਆਪਣੀ ਦੂਜੀ ਮੀਲ ਆ। ਹੁਣ ਜਿਹੜੀ ਥਰਡ ਮੀਲ ਹੋਏਗੀ ਆਪਣੀ 5-6 ਵਜੇ ਲਵਾਂਗੇ, ਜਾਂ ਫਿਰ ਆਪਾਂ ਡਿਨਰ ਹੀ ਕਰਾਂਗੇ ਸਿੱਧਾ 7 ਤੋਂ ਲੈ ਕੇ 8 ਵਜੇ ਦੇ ਵਿੱਚ ਵਿੱਚ ਜੀ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ ਤੇ 9 ਵੱਜ ਗਏ ਆ। ਆਪਾਂ ਡਿਨਰ ਤੋਂ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ। ਸੋ ਆਪਾਂ ਪਹਿਲਾਂ ਅੱਜ ਬਾਜ਼ਾਰ ਵੀ ਗਏ ਸੀ, ਮਾਰਕੀਟ ਗਏ ਸੀਗੇ। ਜਿਵੇਂ ਤੁਹਾਨੂੰ ਪਤਾ ਵੀ ਆਪਾਂ ਸ਼ਨੀਵਾਰ ਨੂੰ ਨਾ ਆਪਾਂ ਸਾਰਾ ਜੋ ਵੀ ਮਤਲਬ ਵੀ ਆਪਣਾ ਫਰੂਟ ਵਗੈਰਾ ਹੁੰਦਾ ਵਾ ਜਾਂ ਸੈਲਡ ਵਗੈਰਾ ਹੁੰਦਾ ਨਾ, ਉਹ ਆਪਣਾ ਖਤਮ ਹੋ ਗਿਆ ਸੀ। ਸੋ ਅੱਜ ਆਪਾਂ ਸੈਲਡ ਵਗੈਰਾ ਲੈ ਕੇ ਆਏ, ਆਪਣਾ ਫਰੂਟ ਲੈ ਕੇ ਆਏ, ਮਤਲਬ ਜੋ ਵੀ ਚੀਜ਼ਾਂ ਸੀ ਆਪਣੀਆਂ ਸਾਰੀਆਂ ਖਤਮ ਹੋ ਗਈਆਂ ਸੀ, ਉਹ ਲੈ ਕੇ ਆਏ ਆ। ਸੋ ਹੋਰ ਵੀ ਛੋਟੇ ਮੋਟੇ ਕੰਮ ਸੀ ਜਿਹੜੇ ਉਹ ਕਰਕੇ ਆਏ ਆ ਸਾਰੇ। ਤੇ ਹੁਣ ਆਪਾਂ ਲੱਗੇ ਕਰਦੇ ਡਿਨਰ ਜੀ। ਤੇ ਡਿਨਰ ਦੇ ਵਿੱਚ ਆਪਾਂ ਅੱਜ ਕੀ ਕੁਛ ਲਿਆ ਜੀ? ਡਿਨਰ ਦੇ ਵਿੱਚ ਇੱਕ ਤਾਂ ਲਈ ਆ ਜੀ ਆਪਾਂ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ ਜੀ। ਸਲਾਦ ਦੇ ਵਿੱਚ ਆਪਾਂ ਇੱਕ ਪਿਆਜ਼ ਲਿਆ ਵਾ ਤੇ ਆਪਾਂ ਹਾਫ ਗਾਜਰ ਲਈ ਆ, ਇੱਕ ਖੀਰਾ ਲਿਆ ਵਾ, ਇੱਕ ਹਰੀ ਮਿਰਚ ਆ ਤੇ ਛੋਟਾ ਜਿਹਾ ਪੀਸ ਆਪਾਂ ਨਿੰਬੂ ਦਾ ਲਿਆ, ਇਹਨੂੰ ਆਪਾਂ ਦਾਲ ਦੇ ਵਿੱਚ ਪਾਵਾਂਗੇ ਜੀ। ਇਹ ਤਾਂ ਹੋ ਗਈ ਆਪਣੀ ਸਲਾਦ ਦੀ ਪਲੇਟ ਆ ਜੀ। ਤੇ ਨਾਲ ਆਪਾਂ ਲਈ ਆ ਜੀ ਇੱਕ ਕੌਲੀ ਆਪਾਂ ਮੂੰਗੀ ਮਸਰੀ ਦੀ ਦਾਲ ਲਈ ਆ ਜੀ। ਤੇ ਆਹ ਜਿਹੜੀ ਦਾਲ ਬਣਾਈ ਆ ਨਾ, ਇਹਦੇ ਵਿੱਚ ਨਾ ਤਾਂ ਆਪਾਂ ਮਤਲਬ ਵੀ ਤੇਲ ਪਾਇਆ, ਨਾ ਘਿਓ ਪਾਇਆ, ਇਹਦੇ 'ਚ ਕੁਛ ਵੀ ਮਤਲਬ ਤੜਕਾ ਨਹੀਂ ਲਾਇਆ ਹੈਗਾ। ਇੱਕ ਕੌਲੀ ਆਪਣੀ ਦਾਲ ਦੀ ਆ ਤੇ ਆਪਾਂ ਲਏ ਆ ਦੋ ਆਪਾਂ ਆਂਡੇ ਲਏ ਆ ਜੀ ਬੋਇਲ ਕੀਤੇ ਹੋਏ। ਤੇ ਇਹਦਾ ਜਿਹੜਾ ਯੈਲੋ ਪਾਰਟ ਆ ਜੀ, ਆਪਾਂ ਯੈਲੋ ਪਾਰਟ ਇਹਦਾ ਆਪਾਂ ਕੱਢਤਾ ਤੇ ਇੱਕ ਕੌਲੀ ਦਾਲ ਦੀ ਆ ਤੇ ਇੱਕ ਆਪਣੀ ਪਲੇਟ ਸਲਾਦ ਦੀ ਹੈ ਜੀ ਆਪਣੀ। ਇਹ ਆਪਣਾ ਜਿਹੜਾ ਡਿਨਰ ਹੋਏਗਾ ਜੀ। ਸੋ ਆਪਾਂ ਡਿਨਰ ਕਰਨ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਆਪਾਂ ਕਰਾਂਗੇ ਕੰਮ ਤੇ ਫਿਰ ਆਪਾਂ ਸੋਵਾਂਗੇ ਤੇ ਕੱਲ੍ਹ ਨੂੰ ਆਪਾਂ ਜਾਣਾ ਪਟਿਆਲੇ। ਸੋ ਦੋਸਤੋ, ਆਪਣਾ ਅੱਜ ਦਾ ਬਲੌਗ ਇੱਥੇ ਖਤਮ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੇਂ ਤੇ ਇੱਕ ਵਧੀਆ ਬਲੌਗ ਦੇ ਨਾਲ। ਸੋ ਦੋਸਤੋ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ।